ਡੇਠ ਹਾੜ ਦੀਆਂ ਸੇਕ ਕੜਕਦੀਆਂ ਤੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਡੇਠ ਹਾੜ ਦੀਆਂ ਸੇਕ ਕਦੀਆਂ ਧੁੱਪਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਧ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਸੋਚੇ ਖੇਤੀ ਉਝੜ ਨਾ ਜਾਵੇ ਦੀ ਘਰ ਵਿੱਚ ਸੋਚੇ ਖੇਤੀ ਉਝੜ ਨਾ ਜਾਵੇ ਦੀ ਜ਼ਿੰਮੇਵਾਰੀਆਂ ਇੰਜ ਨਭੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਕਾਂਦਾ ਦਦਾਰੁਗ ਪਰ ਜਾਂਦਾ ਏ ਹਾਂ ਉਂਗਲੇ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਹ ਬਾਲ ਵਿੱਚ ਹੀ ਅੱਖੀਆਂ ਿਸ਼ੜੀਆਂ ਹੁੰਦੀਆਂ ਨੇ ਵੇਗੇ ਹੀ ਅੱਖੀਆਂ ਉਸ਼ਲਾਈਆਂ ਹੁੰਦੀਆਂ ਨੇ ਪਲ ਵਿੱਚ ਹੀ ਅੱਖੀਆਂ ਉਸ਼ਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਚੁੱਕ ਗਦੇੜੇ ਪੁੱਤ ਨੂੰ लाड़ ਲਡਾਉਂਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਵਾੜ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਧੀਆਂ ਪੁੱਤਾਂ ਬਦਲੇ ਖਪ-ਖਪ ਮਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ